ਜੋਲੀ প্রেਗਨancies ਉਹ پکڑ ਨਹੀਂ ਰਹੀ ਜਾਂ ন্যাਚੁਰਲ প্রেਗਨancies ਹੋਈ ਜਾ ਰਹੀਆਂ ਨਹੀਂ ਕੰਟੀਨਿਊ ਨਹੀਂ ਹੋ ਰਹੀਆਂ ਕਿ ਅਸੀਂ ਸੋਚ ਰਹੀਆਂ ਕਿ ਸ਼ਾਇਦ ਜਿਹੜਾ ਐਂਬ੍ਰਿਓ ਜਾਂ ਬੱਚਾ ਜਿਹੜਾ ਅੰਦਰ ਬਣ ਰਿਹਾ ਉਹਦੇ ਵਿੱਚ ਕੋਈ ਪ੍ਰੋਬਲਮ ਹੈ ਐਗ ਤੇ ਸਪਰਮ ਦਾ ਮਿਲਣਾ ਨਹੀਂ ਹੋ ਰਿਹਾ ਕਨਸੈਪਸ਼ਨ ਨਹੀਂ ਹੋ ਰਹੀ ਫਿਰ ਇਹ ਜਿਹੜਾ ਆਈਵੀਐਫ ਹੈ ਆਈਵੀਐਫ ਦਾ ਇਨ ਵਿਟ੍ਰੋ ਫਰਟੀਲਾਈਜੇਸ਼ਨ ਮਤਲਬ ਅਸੀਂ ਉਹੀ ਸਾਰਾ ਪ੍ਰੋਸੈਸ ਜੋ ਲੇਡੀ ਦੇ ਅੰਦਰ ਬਾਡੀ ਦੇ ਵਿੱਚ ਹੁੰਦਾ ਹੈ ਉਹ ਅਸੀਂ ਉਹ ਸਾਰਾ ਬਾਹਰ ਰੈਪਰਟੀਕੇਟ ਕਰਦੇ ਹਾਂ ਹਾਲਾਂਕਿ ਸ਼ਿੰਗਲੀ ਕਿਸੇ ਦਿਨ ਗੂਬੂ ਪ੍ਰੋਬਲਮ ਹੈ ਗੂਬਾ ਬੰਦ ਹੈ ਕਾਮਨ ਇਸ਼ੂ ਹੈ ਕਿ ਗੂਬਾ ਬੰਦ ਜੇ ਗੂਬਾ ਬੰਦ ਹੈ ਇਹਦਾ ਮਤਲਬ ਹੈ ਕਿ ਸਪਰਮ ਨੂੰ ਮਿਲਣ ਦਾ ਰਸਤਾ ਹੀ ਬੰਦ ਹੈ ਅੰਦਰ ਨਮਸਕਾਰ ਸਸਰੀ ਗਾਲ ਮੈਂ ਕਰਨ ਹੰਡਾ ਤੁਹਾਡਾ ਸਵਾਗਤ ਕਰ ਰਿਹਾ ਜਿਵੇਂ ਕਿ ਸਿਹਤ ਦੇ ਵੱਖਰੇ ਵੱਖਰੇ ਮੁੱਦਿਆਂ ਤੇ ਅਸੀਂ ਵੱਖਰੇ ਵੱਖਰੇ ਹਰ ਇੱਕ ਸਹਿਰ ਦੀ ਜਾਣਕਾਰੀ ਲੈ ਕੇ ਤੁਹਾਡੇ ਰਾਂ ਵੀ ਹਾਜ਼ਰ ਹੁੰਨੇ ਆ ਅੱਜ ਅਸੀਂ ਇੱਕ ਬਹੁਤ ਜ਼ਰੂਰੀ ਸਿਹਤ ਦੀ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਅੱਜ ਅਸੀਂ ਹਾਂ ਬਟਾਲਾ ਰੋਡ ਤੇ ਸਿਮਰਨ ਆਈਵੀਐਫ ਸਾਡੇ ਨਾਲ ਕਾਬਿਲ ਡਾਕਟਰ ਮੌਜੂਦ ਨੇ ਗੁਰਸਿਮਰਨ ਧਾਰੀਵਾਲ ਜੀ ਡਾਕਟਰ ਸਾਹਿਬ ਤੁਹਾਡਾ ਸਵਾਗਤ ਹੈ ਇਹਨਾਂ ਨਾਲ ਇੱਕ ਬਹੁਤ ਹੀ ਜ਼ਰੂਰੀ ਮੁੱਦੇ ਤੇ ਅਸੀਂ ਅੱਜ ਗੱਲ ਕਰਨ ਜਾ ਰਹੇ ਹਾਂ ਇਨਫਰਟੀਲਿਟੀ ਦਾ ਨੀ ਸੰਤਾਨਤਾ ਦਾ ਮੁੱਦਾ ਡਾਕਟਰ ਸਾਹਿਬ ਦੱਸੋ ਕਿ ਤੁਸੀਂ ਨੀ ਸੰਤਾਨਤਾ ਕੀ ਹੁੰਦੀ ਹੈ ਇਨਫਰਟੀਲਿਟੀ ਦੇਖੋ ਇਨਫਰਟੀਲਿਟੀ ਇੱਕ ਮੈਡੀਕਲ ਪ੍ਰੋਬਲਮ ਹੈ ਜਿਹੜੀ ਇੱਕ ਕਪਲ ਨੂੰ ਹੋ ਸਕਦੀ ਹੈ ਹਨਾ ਸੋ ਇਹਦੇ ਵਿੱਚ ਇਨਫਰਟੀਲਿਟੀ ਦਾ ਮਤਲਬ ਹੈ ਕਿ ਪਾਰਟਨਰ ਦੋਨੋਂ ਕਪਲ ਹੈ ਜਿਹਦੇ ਵਿੱਚ ਕੋਈ ਵੀ ਇੱਕ ਪਾਰਟਨਰ ਅਫੈਕਟਡ ਹੋ ਸਕਦਾ ਹੈ ਸੋ ਜਦੋਂ ਅਸੀਂ ਦੇਖਦੇ ਹਾਂ ਕਿ ਇੱਕ ਕਪਲ ਦੀ ਮੈਰਿਜ ਹੋਈ ਹੈ ਐਂਡ ਇੱਕ ਸਾਲ ਹੋ ਗਿਆ ਹੈ 1 ਇਅਰ ਹੋ ਗਿਆ ਹੈ ਤੇ ਆਪਣੇ ਆਪ ਨੈਚੁਰਲੀ ਕਨਸੀਵ ਨਹੀਂ ਕਰ پا ਰਹੇ ਹੈ ਤੇ 1 ਇਅਰ ਦੇ ਪੀਰੀਅਡ ਨੂੰ ਅਸੀਂ ਇੱਕ ਬੇਸਿਕ ਪੀਰੀਅਡ ਲੈ ਕੇ ਚੱਲਦੇ ਹਾਂ ਕਿ 1 ਇਅਰ ਦੇ ਵਿੱਚ ਵਿੱਚ ਜੇ ਕਨਸੈਪਸ਼ਨ ਨਹੀਂ ਹੋ ਰਹੀ ਤਾਂ ਅਸੀਂ ਫਿਰ ਉਹਨਾਂ ਨੂੰ ਏਵੈਲੂਏਸ਼ਨ ਸ਼ੁਰੂ ਕਰਦੇ ਹਾਂ ਤੇ ਅਸੀਂ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਇਨਫਰਟੀਲਿਟੀ ਦੀ ਪ੍ਰੋਬਲਮ ਉਹ ਫੇਸ ਕਰ ਰਹੇ ਨੇ ਜੇ ਉਹਨਾਂ ਨੇ ਕੋਈ ਪ੍ਰੀਕਾਸ਼ਨ ਵਗੈਰਾ ਯੂਜ਼ ਨਹੀਂ ਕੀਤੀ ਤੇ ਜੇ ਕਪਲ ਦੀ ਏਜ 35 ইয়ার্স ਤੋਂ ਜ਼ਿਆਦਾ ਹੈ ਕਿਉਂਕਿ ਅੱਜਕੱਲ ਜ਼ਿਆਦਾ ਮੈਰਿਜ ਦੀ ਏਜ ਥੋੜੀ ਜਿਹੀ ਲੇਟ ਹੋ ਗਈ ਹੈ ਤਾਂ ਜੇ ਏਜ ਥੋੜੀ 35 ইয়ার্স ਤੋਂ ਜ਼ਿਆਦਾ ਹੈ ਤਾਂ ਫਿਰ 6 ਮੰਥਸ ਆਫ ਟਰਾਈਂਗ ਐਂਡ ਕੋਈ ਰਿਜ਼ਲਟ ਨਹੀਂ ਆ ਰਿਹਾ কনਸੈਪਸ਼ਨ ਨਹੀਂ ਹੋ ਰਹੀ ਤਾਂ ਉਦੋਂ ਵੀ ਅਸੀਂ ਉਹਨਾਂ ਨੂੰ ਇਸ ਵਿੱਚ ਪਾ ਲੈਨੇ ਆ ਕਿ ਹਾਂਜੀ ਕੋਈ ਪ੍ਰੋਬਲਮ ਹੋ ਸਕਦੀ ਹੈ ਸੋ ਅਸੀਂ ਇਹਦੀ ਏਵੈਲੂਏਸ਼ਨ ਸ਼ੁਰੂ ਕਰ ਸਕਦੇ ਹਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਅੱਜਕੱਲ ਕਪਲ ਸੋਚਦੇ ਆ ਕਿ ਪਹਿਲੇ ਕੰਮ ਕਾਰ ਸੈੱਟ ਕਰ ਲਈਏ ਜਾਂ ਆਪਣੀ ਜੋਬ ਨੂੰ ਰਿਗਾਰਡਿੰਗ ਅਸੀਂ ਜ਼ਿੰਦਗੀ ਚ ਸਕਸੈਸ ਹੋ ਜਾਈਏ ਫਿਰ ਉਸ ਤੋਂ ਬਾਅਦ ਫੈਮਿਲੀ ਪਲਾਨਿੰਗ ਕਰਾਂਗੇ ਉਸ ਦੇ ਵਿੱਚ ਜਦੋਂ ਅਸੀਂ ਲੇਟ ਹੋ ਜਾਂਨੇ ਆ ਤੇ ਫਿਰ ਇਹ ਪ੍ਰੋਬਲਮ ਸਾਨੂੰ ਫੇਸ ਕਰਨੀ ਪੈ ਸਕਦੀ ਹੈ ਹਾਂ ਇਹ ਪ੍ਰੋਬਲਮ ਦੇਖੋ ਪਹਿਲਾਂ ਇਹ ਪ੍ਰੋਬਲਮ ਜਨਰਲੀ ਸੋਸਾਇਟੀ ਚ ਘੱਟ ਸੀ ਕਿਉਂਕਿ ਏਜ ਆਫ ਮੈਰਿਜ ਘੱਟ ਸੀਗੀ ਹੁਣ ਏਜ ਆਫ ਮੈਰਿਜ ਇੱਕ ਸੋਸਾਇਟੀ ਚ ਵੈਸੇ ਹੀ ਇਨਕਰੀਜ਼ ਹੋ ਗਈ ਹੈ ਸੋ that is why one of the major reason we ਇਹ ਪ੍ਰੋਬਲਮ ਦੀ ਇਸ ਕਰਕੇ ਹੈ ਕਿ ਜਦੋਂ ਤੁਸੀਂ ਕੈਰੀਅਰ ਸੈੱਟ ਕਰਦੇ ਆ ਸਾਰਾ ਕੁਝ ਆਪਣਾ ਕੋਈ ਬਿਜ਼ਨਸ ਸੈੱਟ ਕਰਦੇ ਆ ਕੁਝ ਕਰਦੇ ਕਰਦੇ ਇੱਕ ਥੋੜਾ ਲੈਵਲ ਬੋਡੀ ਦਾ ਸਟ्रेस ਲੈਵਲ ਵੀ ਉਸ ਲੈਵਲ ਤੇ ਆ ਜਾਂਦਾ ਹੈ अर्ਲੀ ਏਜ ਤੁਸੀਂ ਜ਼ਿਆਦਾ ਰਿਲੈਕਸਡ ਹੁੰਦੇ ਹੋ ਤੁਹਾਨੂੰ ਨਹੀਂ ਪਤਾ ਕਿ ਤੁਹਾਡਾ ਇੰਨਾ ਕੋਈ ਉਹ ਜਾ ਟੈਨਸ਼ਨ ਵਾਲਾ ਕੋਈ ਸਿਸਟਮ ਨਹੀਂ ਜਿਵੇਂ ਜਿਵੇਂ ਏਜ ਵੱਧਦੀ ਜਾਂਦੀ ਹੈ ਜਿਵੇਂ ਜਿਵੇਂ ਤੁਸੀਂ ਪ੍ਰੋਫੈਸ਼ਨਲੀ ਉੱਪਰ ਜਾਂਦੇ ਰਹਿੰਦੇ ਹੋ ਸੋ ਤੁਹਾਡਾ ਸਟ्रेस ਉਹਤੇ ਸਾਰੇ ਫੈਕਟਰਸ ਨਾਲ ਐਡ ਅਪ ਹੋਣ ਲੱਗ ਜਾਂਦੇ ਜਿਹੜੇ ਕਿ ਇਹ ਸਾਰੇ ਫੈਕਟਰਸ ਇਹ ਇਨਫਰਟੀਲਿਟੀ ਦੇ ਕੌਜ਼ਸ ਹੋ ਸਕਦੇ ਆ ਤੇ ਖਾਸ ਕਰਕੇ ਲੜਕੀਆਂ ਦੇ ਵਿੱਚ ਪ੍ਰੈਗਨੈਂਸੀ ਨੂੰ ਲੈ ਕੇ ਕਿਹੜੀ ਕਿਹੜੀ ਦਿੱਕਤਾਂ ਆਉਂਦੀਆਂ ਨੇ ਅ ਦੇਖੋ ਲੜਕੀ ਜਿਹੜੀ ਹੈਗੀ ਹੈ ਉਹਦੇ ਵਿੱਚ ਅ ਅੱਜਕੱਲ ਜੋ ਅਸੀਂ ਮੇਨ ਦੇਖ ਰਹੇ ਹਾਂ ਕਿ ਪ੍ਰੋਬਲਮ ਪਹਿਲਾਂ ਫੀਮੇਲਸ ਜ਼ਿਆਦਾ ਸੀ ਅੱਜਕੱਲ ਮੇਲਸ 'ਚ ਵੀ ਉਨੀ ਹੀ ਪ੍ਰੋਬਲਮ ਹੈ ਸੋ ਕਨਸੀਵ ਕਰਨ ਦੇ ਵਿੱਚ ਏਵੈਲੂਏਸ਼ਨ ਪਹਿਲਾਂ ਅਸੀਂ ਕੀ ਹੁੰਦਾ ਸੀਗਾ ਕਿ ਪਹਿਲਾਂ ਹਮੇਸ਼ਾ ਇੱਕ ਲੇਡੀ ਨੂੰ ਹੀ ਲਿਆਇਆ ਜਾਂਦਾ ਹੈ ਕਿ ਇਹਦੀ ਵੈਲਿਊਏਸ਼ਨ ਕਰਨੀ ਸ਼ੁਰੂ ਕਰੋ ਕਿ ਪ੍ਰੈਗਨਨਸੀ ਨਹੀਂ ਹੋ ਰਹੀ ਪਰ ਅਸੀਂ ਅੱਜ ਕੱਲ ਕਪਲ ਦੀ ਵੈਲਿਊਏਸ਼ਨ ਹੀ ਸ਼ੁਰੂ ਕਰਦੇ ਹਾਂ ਕਿਉਂਕਿ ਅਸੀਂ ਦੇਖ ਰਿਹਾ ਕਾਮਨਲੀ ਕਈ ਵਾਰੀ ਜ਼ਿਆਦਾ ਕਾਮਨ ਪ੍ਰੋਬਲਮ ਮੇਲਸ ਚ ਆ ਰਹੀ ਹੈ ਜੀ ਮਤਲਬ ਇਸ ਮਾਜਿਕ ਧਾਰਨਾ ਨੂੰ ਅਸੀਂ ਖਤਮ ਕਰੀਏ ਕਿ ਜੀ ਇਹ ਖਾਲੀ ਲੜਕੀਆਂ ਦੇ ਵਿੱਚ ਪ੍ਰੋਬਲਮ ਹੋ ਸਕਦੀ ਹੈ ਇਹਦੇ ਵਿੱਚ ਮੇਲ ਵੀ ਜ਼ਿੰਮੇਦਾਰ ਹੋ ਸਕਦਾ ਹੈ ਮੇਲ ਵੀ ਪ੍ਰੋਬਲਮ ਹੋ ਸਕਦੀ ਹੈ ਸੋ ਫੀਮੇਲ ਦੀ ਤੇ ਚਲੋ ਵੈਲਿਊਏਸ਼ਨ ਹੋਣੀ ਹੋਣੀ ਹੈ ਨਾਲ ਮੇਲ ਦਾ ਨਾਲ ਵੈਲਿਊਏਸ਼ਨ ਹੋਣੀ ਹੋਉ ਜ਼ਰੂਰੀ ਹੈ ਡਾਕਟਰ ਸਾਹਿਬ ਜਦੋਂ ਇੱਕ ਕਪਲ ਤੁਹਾਡੇ ਕੋਲ ਆਉਂਦਾ ਹੈ ਇਹ ਕਹਿੰਦਾ ਕਿ ਅਸੀਂ ਠੀਕ ਹੈ ਸਾਡੀ ਸ਼ਾਦੀ ਨੂੰ ਇੱਕ ਸਾਲ ਹੋ ਗਿਆ ਜਾਂ ਇੰਨਾ ਟਾਈਮ ਬੀਤ ਗਿਆ ਹੈ ਔਰ ਅਸੀਂ ਇੱਕ ਫੈਮਿਲੀ ਪਲਾਨਿੰਗ ਕਰਨਾ ਚਾਹੁੰਦੇ ਹਾਂ ਔਰ ਬੇਬੀ ਕਨਸੀਵ ਕਰਾਂ ਤੇ ਸਾਨੂੰ ਦਿੱਕਤ ਆ ਰਹੀ ਹੈ ਉਹ ਅਸੀਂ ਪ੍ਰੋਸੀਜਰ ਫਿਰ ਕਿਸ ਤਰ੍ਹਾਂ ਸ਼ੁਰੂ ਕਰਦੇ ਹਾਂ ਕੀ ਡਾਇਗਨੋਸ ਕਰਦੇ ਹਾਂ ਨਾਲ ਦੇਖੋ ਪਹਿਲਾਂ ਅਸੀਂ ਬੇਸਿਕ ਸਾਡੀ ਇਨਵੈਸਟੀਗੇਸ਼ਨ ਤੋਂ ਅਸੀਂ ਸ਼ੁਰੂ ਕਰਦੇ ਹਾਂ ਕਿ ਲੇਡੀ ਦੇ ਫੀਮੇਲ ਦੇ ਵਿੱਚ ਪਹਿਲਾਂ ਉਹਦੇ ਸਾਈਕਲ ਦੀ ਸਾਰੀ ਹਿਸਟਰੀ ਲਈ ਜਾਂਦੀ ਹੈ ਉਹ ਸਾਨੂੰ ਕਾਫੀ ਹੱਦ ਤੱਕ ਉਹਦੇ ਹਾਰਮੋਨਸ ਬਾਰੇ ਦੱਸ ਦਿੰਦੀ ਹੈ ਕਿ ਜੇ ਉਹਦਾ ਸਾਰਾ ਸਾਈਕਲ ਵਗੈਰਾ ਠੀਕ ਹੈ ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਤਾਂ ਹਾਰਮੋਨਲੀ ਗ੍ਰੋਸਲੀ ਜਿਹੜੀ ਲੇਡੀ ਉਹ ਠੀਕ ਹੈ ਫਿਰ ਉਹਦੇ ਬੇਸਿਕ ਟੈਸਟ ਹੁੰਦੇ ਨੇ ਅਸੀਂ ਕੁਝ ਉਹਨਾਂ ਦੇ ਹਾਰਮੋਨ ਬੇਸਿਕ ਵਾਲੇ ਟੈਸਟ ਕਰਾਉਂਦੇ ਆ ਤੇ ਇੱਕ ਅਲਟਰਾਸਾਉਂ ਕਰਕੇ ਦੇਖਦੇ ਆ ਕਿ ਯੂਟਰਸ ਤਾਂ ਨਹੀਂ ਕੋਈ ਪ੍ਰੋਬਲਮ ఓਵਰੀਜ਼ ਜਿਹੜੀਆਂ ਨੇ ਉਹ ਫੰਕਸ਼ਨ ਠੀਕ ਕਰ ਰਹੀਆਂ ਨੇ ਸੋ ਇਹ ਸਾਰੀ ਬੇਸਿਕ ਜੀ ਇਕਵੇਲੂਏਸ਼ਨ ਫੀਮੇਲ ਜੁੰਦੀ ਉਹਦੀ ਹਿਸਟਰੀ ਤੇ ਉਹਦੇ ਬੇਸਿਕ ਟੈਸਟ ਜਿਹੜਾ ਮੇਲ ਹੈ ਮੇਲ ਦੀ ਉਹ ਉਹਦਾ ਇੱਕ ਬੇਸਿਕ ਸੀਮਨ ਅਨਲਿਸਿਸ ਟੈਸਟ ਉਹ ਕਰਨਾ ਜ਼ਰੂਰੀ ਹੈ ਦੇਖਣ ਵਾਸਤੇ ਕਿਉਂਕਿ ਉਹਦੇ ਅਸਲ 'ਚ ਮੇਲ ਨੂੰ ਕੋਈ ਸਿੰਪਟਮ ਨਹੀਂ ਆਣੇ ਫੀਮੇਲ ਨੂੰ ਤਾਂ ਹਾਰਮੋਨਲ ਜਾਂ ਕੋਈ ਵੀ ਪ੍ਰੋਬਲਮ ਦੇ ਸਿੰਪਟਮਸ ਕਈ ਵਾਰੀ ਦਿਖ ਜਾਂਦੇ ਮੇਲਸ ਨੂੰ ਉਹ ਨਹੀਂ ਦਿਖਦੇ ਸੋ ਇੱਕ ਬੇਸਿਕ ਸੀਮਨ ਅਨਲਿਸਿਸ ਟੈਸਟ ਜਿਹੜਾ ਉਹ ਮੇਲ ਦੇ ਵਿੱਚ ਉਹ ਅਸੀਂ ਪਹਿਲਾਂ ਕਰਕੇ ਦੇਖਦੇ ਜੇ ਅਸੀਂ ਮਤਲਬ ਪਹਿਲੇ ਡਾਇਗਨੋਸ ਕਰਕੇ ਨੋਰਮਲ ਪ੍ਰੋਸੀਜਰ ਦੇ ਥਰੂ ਅਗਰ ਕਨਸੀਵ ਨਹੀਂ ਕਰ ਪਾਉਂਦੇ ਫਿਰ ਇੱਕ ਕਪਲ ਸੋਚਦਾ ਕਿ ਹੁਣ ਅਸੀਂ ਆਈਵੀਐਫ ਵੱਲ ਜਾਈਏ ਤੇ ਆਈਵੀਐਫ ਦਾ ਕੀ ਪ੍ਰੋਸੀਜਰ ਹੈ ਫਿਰ ਕਪਲ ਵਸਤੇ ਉਹ ਕਿਸ ਤਰ੍ਹਾਂ ਉਹਨਾਂ ਨੂੰ ਮਾਪੇ ਬਣਨ 'ਚ ਸਹਾਇਤਾ ਕਰਦਾ ਦੇਖੋ ਆਈਵੀਐਫ ਜਿਹੜਾ ਪ੍ਰੋਸੀਜਰ ਹੈ ਹਲੇ ਵੀ ਇਹ ਇੱਕ ਲਾਸਟ ਐਂਡ ਤੇ ਅਸੀਂ ਉਹਨੂੰ ਪੇਸ਼ੈਂਟ ਨੂੰ ਐਡਵਾਈਸ ਕਰਦੇ ਜਦੋਂ ਅਸੀਂ ਦੇਖ ਰਹੇ ਹਾਂ ਕਿ ਨੈਚੁਰਲੀ ਅੰਦਰ ਕਨਸੈਪਸ਼ਨ ਨਹੀਂ ਹੋ ਪਾਰੀ ਕਈਆਂ ਦੇ ਤਾਂ ਕੋਈ ਰੀਜ਼ਨ ਨਿਕਲ ਆਂਦਾ ਹੈ ਟੈਸਟਾਂ ਦੇ ਵਿੱਚ ਕਈਆਂ ਦੇ ਵਿੱਚ ਕੋਈ ਰੀਜ਼ਨ ਵੀ ਨਹੀਂ ਨਿਕਲਦਾ ਸਬ ਟੈਸਟ ਅਸੀਂ ਕਰਾ ਲੈਨੇ ਆ ਪਰ ਨਾਰਮਲੀ ਪ੍ਰੈਗਨੈਂਸੀ ਨਹੀਂ ਹੋ ਪਾਰੀ ਸੋ ਉਹ ਵੀ ਇੱਕ ਇੰਡੀਕੇਸ਼ਨ ਬਣ ਜਾਂਦੀ ਹੈ ਆਈਵੀਐਫ ਕਿ ਨੈਚੁਰਲ ਕਨਸੈਪਸ਼ਨ ਜੇ ਤੁਹਾਡੀ ਅੰਦਰ ਐਗ ਤੇ ਸਪਰਮ ਦਾ ਮਿਲਨ ਨਹੀਂ ਹੋ ਰਿਹਾ ਕਨਸੈਪਸ਼ਨ ਨਹੀਂ ਹੋ ਰਹੀ ਫਿਰ ਇਹ ਜਿਹੜਾ ਆਈਵੀਐਫ ਹੈ ਆਈਵੀਐਫ ਹੁੰਦਾ ਇਨ ਵਿਟ੍ਰੋ ਫਰਟੀਲਾਈਜੇਸ਼ਨ ਮਤਲਬ ਅਸੀਂ ਉਹੀ ਸਾਰਾ ਪ੍ਰੋਸੈਸ ਜੋ ਲੇਡੀ ਦੇ ਅੰਦਰ ਬਾਡੀ ਦੇ ਵਿੱਚ ਹੁੰਦਾ ਹੈ ਉਹ ਅਸੀਂ ਉਹਨੂੰ ਸਾਰਾ ਬਾਹਰ ਰੈਪਲੀਕੇਟ ਕਰਦੇ ਹਾਂ ਆਰਟੀਫੀਸ਼ੀਅਲੀ ਇਸ ਕਰਕੇ ਇਹਨੂੰ ਏ ਆਰਟੀਵੀ ਕਹਿੰਦੇ ਆਰਟੀਫੀਸ਼ੀਅਲ ਰਿਪਰੋਡਕਟ ਰਿਪਰੋਡਕਸ਼ਨ ਇਹ ਸਾਰਾ ਅਸੀਂ ਬਾਹਰ ਕਰਕੇ ਫਿਰ ਲੇਡੀ ਦੇ ਵਿੱਚ ਅਸੀਂ ਰੱਖਦੇ ਹਾਂ ਸੋ ਜਿਹੜੇ ਫੈਕਟਰਸ ਐ ਉਹ ਆਈਵੀਐਫ ਦੀ ਇੰਡੀਕੇਸ਼ਨਸ ਬਹੁਤ ਸਾਰੀਆਂ ਹੁੰਦੀਆਂ ਆ ਮੇਨ ਰੀਜ਼ਨ ਜਿਹੜੀਆਂ ਕਾਮਨ ਰੀਜ਼ਨਸ ਐ ਕਿ ਤੁਹਾਡਾ ਐਗ ਪ੍ਰੋਬਲਮ ਐ ਐਗ ਨੇਚੁਰਲੀ ਪ੍ਰੋਪਰ ਨਹੀਂ ਬਣ ਰਿਹਾ ਸੋ ਆਈਵੀਐਫ ਦੇ ਵਿੱਚ ਅਸੀਂ ਤੁਹਾਡੇ ਐਗ ਜਿਹੜੇ ਨੇ ਉਹਨਾਂ ਨੂੰ ਪਹਿਲਾ ਐਗ ਬਣਾ ਕੇ ਉਹਦੇ ਚੋ ਬੈਸਟ ਕੁਆਲਿਟੀ ਐਗਸ ਕੱਢ ਕੇ ਉਹਦੇ ਨਾਲ ਅਸੀਂ ਤੁਹਾਡਾ ਟ੍ਰੀਟਮੈਂਟ ਅੱਗੇ ਸ਼ੁਰੂ ਕਰਦੇ ਆਂ ਜਾਂ ਨੈਕਸਟ ਆ ਜਾਂਦੀ ਕਿਸੇ ਦੀ ਟਿਊਬ ਚ ਪ੍ਰੋਬਲਮ ਹੈ ਟਿਊਬਾ ਬੰਦ ਹੈ ਕਾਮਨ ਇਸ਼ੂ ਹੈ ਟਿਊਬਾ ਬੰਦ ਹੈ ਜੇ ਟਿਊਬਾ ਬੰਦ ਹੈ ਇਹਦਾ ਮਤਲਬ ਐਗ ਤੇ ਸਪਰਮ ਦੇ ਮਿਲਣ ਦਾ ਰਸਤਾ ਹੀ ਬੰਦ ਹੈ ਅੰਦਰ ਸੋ ਜੇ ਰਸਤਾ ਹੀ ਬੰਦ ਹੈ ਤਾਂ ਫਿਰ ਉਹਦੇ ਵਾਸਤੇ ਸਾਨੂੰ ਕੋਈ ਆਲਟਰਨੇਟਿਵ ਕਰਨਾ ਹੀ ਪੈਣਾ ਉਹਨੂੰ ਅਸੀਂ ਆਈਵੀਐਫ ਕਹਿੰਦੇ ਆਂ ਸੋਕਸਰਲੀ প্রেਗਨੈਂਸੀ ਉਹ پکڑ ਨਹੀਂ ਰਹੀ ਜਾਂ ਨੈਚੁਰਲ প্রেਗਨancies ਹੋਈ ਜਾ ਰਹੀਆਂ ਨੇ ਕੰਟੀਨਿਊ ਨਹੀਂ ਹੋ ਰਹੀਆਂ ਤੇ ਅਸੀਂ ਸੋਚ ਰਹੇ ਹਾਂ ਕਿ ਸ਼ਾਇਦ ਜਿਹੜਾ ਐਮਬ੍ਰਿਓ ਜਾਂ ਬੱਚਾ ਜਿਹੜਾ ਅੰਦਰ ਬਣ ਰਿਹਾ ਉਹਦੇ ਵਿੱਚ ਕੋਈ ਪ੍ਰੋਬਲਮ ਹੈ ਸੋ ਉਹਦੇ ਵਿੱਚ ਵੀ ਅਸੀਂ ਪਹਿਲਾਂ ਉਹਨੂੰ ਟੈਸਟ ਕਰਕੇ ਬਾਹਰ ਐਮਬ੍ਰਿਓ ਨੂੰ ਹੈਲਦੀ ਐਮਬ੍ਰਿਓ ਦੇ ਅੰਦਰ ਪਾਵਾਂਗੇ ਤਾਂ ਚਾਂਸਸ ਆਫ ਮਿਸਕਾਰੇਜ ਅਬੋਰਸ਼ਨਸ ਇਹ ਵੀ ਸਾਰੀਆਂ ਆਈਵੀਐਫ ਦੇ ਥਰੂ ਕੱਟ ਜਾਂਦੀਆਂ ਤੇ ਜਿਵੇਂ ਕਿ ਸਮਾਜ ਵਿੱਚ ਕੁਝ ਧਾਰਨਾ ਹੈ ਕਿ ਇਹਦੇ ਨਾਲ ਕੁਝ ਲੇਡੀਜ਼ ਦੀ ਸਿਹਤ ਨੂੰ ਕੋਈ ਖਰਾਬੀ ਹੁੰਦੀ ਹੈ ਇਹੋ ਜੀ ਕੋਈ ਗੱਲ ਤੇ ਨਹੀਂ ਡਾਕਟਰ ਸਾਹਿਬ ਨੇ ਦੇਖੋ ਇਹ ਤਾਂ ਕਾਫੀ ਪੁਰਾਣਾ ਟਰੀਟਮੈਂਟ ਹੈ ਵਰਲਡਵਾਈਡ ਚੱਲ ਰਿਹਾ ਹੈ ਸਰਟੀਫਾਈਡ ਸਾਇੰਟੀਫਿਕਲੀ ਸਰਟੀਫਾਈਡ ਟਰੀਟਮੈਂਟ ਹੈ ਇਹ ਸੋ ਐਂਡ ਵਿਦ ਜਿਵੇਂ ਜਿਵੇਂ ਹਰ ਸਾਇੰਸ ਇਵੋਲਵ ਕਰ ਰਹੀ ਹੈ ਉਹਵੇਂ ਆਈਵੀਐਫਸ ਵੀ ਬਹੁਤ ਸਾਰੀਆਂ ਚੇਂਜੇਸ ਔਰ ਬਹੁਤ ਸਾਰੀਆਂ ਇਨੋਵੇਸ਼ਨਸ ਨਵੀਆਂ ਆ ਗਈਆਂ ਪਹਿਲਾਂ ਸਾਡੇ ਕੋਲ ਡਰੱਗਸ ਹੁੰਦੇ ਸੀ ਇੰਨੇ ਇਪੋਰਟੈਂਟ ਨਹੀਂ ਹੁੰਦੇ ਸੀ ਸੋ ਡੋਸੇਜਸ ਜ਼ਿਆਦਾ ਲੱਗਦੀਆਂ ਸੀ ਪੇਸ਼ੈਂਟ ਨੂੰ ਆਈਵੀਐਫ 'ਚ ਅੱਜਕਲ ਡੋਸੇਜਸ ਬਹੁਤ ਘਟ ਗਈਆਂ ਨੇ ਕਿਉਂਕਿ ਡਰੱਗ ਬਹੁਤ ਜ਼ਿਆਦਾ ਇਪੋਰਟੈਂਟ ਆ ਗਿਆ ਜਿਨ੍ਹਾਂ ਦਾ ਕੋਈ ਪੇਸ਼ੈਂਟ ਨੂੰ ਨੁਕਸਾਨ ਵੀ ਨਹੀਂ ਹੈ ਲੋ ਡੋਸ ਜਾਂਦੀ ਹੈ ਨੁਕਸਾਨ ਵੀ ਨਹੀਂ ਹੈ ਤੇ ਦੂਸਰਾ ਕਲਚਰ ਮੀਡੀਆਜ਼ ਬਹੁਤ ਵਧੀਆ ਆ ਗਏ ਨੇ ਸੋ ਆਈਵੀਐਫ ਦਾ ਸਕਸੈਸ ਰੇਟ ਵੀ ਇਹਦੇ ਨਾਲ ਇੰਪਰੂਵ ਹੋ ਗਿਆ ਹੈ ਇਹ ਸਾਰੀਆਂ ਚੀਜ਼ਾਂ ਦੇ ਨਾਲ ਤੇ ਇਹ ਆਈਵੀਐਫ ਦਾ ਜਦੋਂ ਕੋਈ ਕਪਲ ਕਰਵਾ ਲੈਂਦਾ ਇਸ ਪ੍ਰੋਸੀਜਰ ਵਿੱਚ ਤੁਰਦਾ ਹੈ ਤੇ ਇੱਕ ਕਪਲ ਤੋਂ ਕਪਲ ਵੇਰੀ ਕਰਦਾ ਹੈ ਕਿ ਕਿਸ ਨੂੰ ਕਿੰਨਾ ਟਾਈਮ ਲੱਗੇਗਾ ਕਨਸੀਵ ਕਰਨ ਚ ਹਾਂ ਬਿਲਕੁਲ ਜੀ ਤਾਂ ਇਹ ਇਹ ਡਿਪੈਂਡ ਕਰਦਾ ਹੈ ਕਿ ਤੁਹਾਡੀ ਕੀ ਇੰਡੀਕੇਸ਼ਨ ਹੈ ਕਿਸ ਕਾਰਨ ਅਸੀਂ ਆਈਵੀਐਫ ਤੁਹਾਡਾ ਕਰ ਰਹੇ ਹਾਂ ਸੋ ਕਈਆਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਕੋਈ ਰੀਜ਼ਨ ਨੈਚੁਰਲੀ ਸਾਨੂੰ ਮਿਲਿਆ ਹੀ ਨਹੀਂ ਉਹਨਾਂ ਦੇ ਵਿੱਚ ਆਈਵੀਐਫ ਦੇ ਸਕਸੈਸ ਰੇਟ ਕਾਫੀ ਬੈਟਰ ਹੈ ਕਿਉਂਕਿ ਅਸੀਂ ਉਹੀ ਚੀਜ਼ ਬਾਹਰ ਕਰਕੇ ਅੰਦਰ ਪਾ ਰਹੇ ਹਾਂ ਐਸੇ ਜਿ ਕੋਈ ਰੀਜ਼ਨ ਅੰਦਰ ਕੋਈ ਹੋਰ ਪ੍ਰੋਬਲਮ ਨਹੀਂ ਸੀ ਸੋ ਉਹਨਾਂ ਦਾ ਸਕਸੈਸ ਰੇਟ ਨਾਰਮਲ ਜਿਹਦੇ ਵਿੱਚ ਕੋਈ ਪ੍ਰੋਬਲਮ ਹੈ ਯੂਟਰਸ 'ਚ ਕੋਈ ਫਾਈਬਰੋਇਡ ਹੈ ਕੋਈ ਲਾਈਨਿੰਗ ਇਸ਼ੂ ਹੈ ਐਗ ਦੀ ਪ੍ਰੋਬਲਮ ਹੈ ਉਹਨਾਂ ਨਾਲੋਂ ਆਬਵੀਅਸਲੀ ਉਹ ਵਾਲੇ ਕਪਲਸ ਦਾ ਸਕਸੈਸ ਰੇਟ ਆਈਵੀਐਫ 'ਚ ਜ਼ਿਆਦਾ ਹੈ ਤੇ ਇਸ ਦਾ ਸਕਸੈਸ ਰੇਟ ਕਿੰਨਾ ਹੈ ਫਿਰ ਤੁਹਾਡੇ ਪੇਸ਼ੈਂਟ ਦੇ ਹਿਸਾਬ ਨਾਲ ਅੱਜ ਤੱਕ ਜੋ ਵੀ ਪਰਪਲ ਪੇਸ਼ੈਂਟ ਦੇਖੋ ਜਦੋਂ ਆਈਵੀਐਫ ਸ਼ੁਰੂ ਹੋਇਆ ਸੀਗਾ ਤਾਂ 20 30% ਤੱਕ ਹੀ ਇਹਦਾ ਸਕਸੈਸ ਰੇਟ ਸੀ ਅੱਜ ਦੇ ਟਾਈਮ ਦੇ ਵਿੱਚ ਇਹ ਆਲਦੋ ਸਕਸੈਸ ਰੇਟ ਪੇਸ਼ੈਂਟ ਟੂ ਪੇਸ਼ੈਂਟ ਵੈਰੀ ਕਰਦਾ ਹੈ ਪਰ ਜੇ ਅਸੀਂ ਐਵਰੇਜ ਸਕਸੈਸ ਰੇਟ ਲਈਏ ਇੱਕ ਚੰਗੀ ਲੈਬ ਦਾ ਜਿੱਥੇ ਪੂਰਾ ਸਾਰਾ ਕੰਮ ਕੈਲੀਬ੍ਰੇਸ਼ਨ ਚ ਹੋ ਰਿਹਾ ਹੈ ਔਰ ਪੂਰਾ ਐਸ ਪਰ ਸਟੈਂਡਰਡਸ ਹੋ ਰਿਹਾ ਹੈ ਤਾਂ 70 ਤੋਂ 80% ਸਕਸੈਸ ਰੇਟ ਅਸੀਂ ਅੱਜ ਦੇ ਟਾਈਮ 'ਚ ਆਈਵੀਐਫ 'ਚ ਕੋਟ ਕਰ ਸਕਦੇ ਹਾਂ ਤੇ ਸਮਾਜ ਵਿੱਚ ਜਿਹੜੇ ਸਧਾਰਨ ਕੋਈ ਵੀ ਕਿਸੇ ਨੂੰ ਵੀ ਪ੍ਰੋਬਲਮ ਆ ਸਕਦੀ ਹੈ ਕਿ ਇੱਕ ਨਾਰਮਲ ਫੈਮਿਲੀ ਵੀ ਇਹਦਾ ਖਰਚਾ ਬੇਅਰ ਕਰ ਸਕਦੀ ਹੈ ਉਹ ਹੀ ਹੈ ਜੀ ਅੱਜਕੱਲ ਇਹ ਹੀ ਚੇਂਜ ਆਇਆ ਹੈ ਕਿ ਕਿਉਂਕਿ ਡਰਗਸ ਜਿਹੜੇ ਨੇ ਉਹ ਅੱਗੇ ਤਾਂ ਇਹਦੀ ਫੋਟੇਬਿਲਟੀ ਨੋਰਮਲ ਅਸੈਂਬਲੀ ਚ ਨਹੀਂ ਹੋ ਸਕਦੀ ਸੀ ਕਿਉਂਕਿ ਕੰਜ਼ਿਊਮੇਬਲ ਸਾਰਾ ਸਮਾਨ ਬਹੁਤ ਮਹਿੰਗਾ ਸੀ ਬਟ ਕਿਉਂਕਿ ਅਵੇਲੇਬਿਲਟੀ ਇੰਪਰੂਵ ਹੋ ਗਈ ਹੈ ਅਵੇਲੇਬਿਲਟੀ ਚੀਜ਼ਾਂ ਦੀ ਇੰਪਰੂਵ ਹੋਣ ਕਰਕੇ ਥੋੜਾ ਜਿਹਾ ਰੇਟ ਵੀ ਚੀਜ਼ਾਂ ਦਾ ਕਟਿਆ ਸੋ ਇਸ ਕਰਕੇ ਇਹਦੀ ਕੋਸਟ ਕਟਿੰਗ ਵੀ ਅਸੀਂ ਅੱਜਕੱਲ ਆਈਵੀਐਫ ਚ ਕਰਨ ਲੱਗ ਗਏ ਆ ਅੱਗੇ ਜਿਹੜਾ 5-6 ਲੱਖ ਤੋਂ ਥੱਲੇ ਆਈਵੀਐਫ ਹੁੰਦਾ ਹੀ ਨਹੀਂ ਸੀ ਅੱਜ ਕੱਲ ਅਸੀਂ ਲੱਖ ਤੋਂ ਲੱਖ ਰੁਪਏ ਤੋਂ ਇਹਦਾ ਜੇ ਚੰਗੀ ਸਟੈਂਡਰਡਾਈਜ਼ ਲਾਬ ਤੇ ਆਪਾਂ ਟ੍ਰੀਟਮੈਂਟ ਕਰਾਵਾਂਗੇ ਤਾਂ ਇੰਨੇ ਤੋਂ ਵੀ ਇਹਦਾ ਖਰਚਾ ਸ਼ੁਰੂ ਹੋ ਜਾਂਦਾ ਜਿਹੜਾ ਕਿ ਪੇਸ਼ੈਂਟ ਦੀ ਅਫੋਰਡੇਬਿਲਟੀ ਚ ਆ ਜਾਂਦਾ ਹੈ ਜਿਆਦਾ ਘੱਟ ਜਿਹੜੇ ਰੇਟਸ ਦੇ ਵਿੱਚ ਅਸੀਂ ਆਈਵੀਐਫ ਕਰਦੇ ਆ ਉਹਦੇ ਵਿੱਚ ਫਿਰ ਕੁਆਲਿਟੀ ਕੰਪਰੋਮਾਈਜ਼ ਹੁੰਦੀ ਹੈ ਕਿਉਂ ਕੁਆਲਿਟੀ ਕੰਪਰੋਮਾਈਜ਼ ਹੋਏਗੀ ਉਹਦਾ ਅਫੈਕਟ ਪੇਸ਼ੈਂਟ ਤੇ ਹੀ ਆਏਗਾ ਸੋ ਜਿੰਨਾ ਘੱਟ ਖਰਚਾ ਕੀਤਾ ਉਹ ਵੀ ਵੇਸਟ ਹੀ ਜਾਏਗਾ ਕਿਉਂਕਿ ਇਹਦੀ ਆਈਵੀਐਫ ਦੀ ਕਾਸਟ ਇਸ ਕਰਕੇ ਜ਼ਿਆਦਾ ਹੈ ਕਿਉਂਕਿ ਇਹਦੇ ਵਿੱਚ ਜਿਹੜਾ ਇੰਜੈਕਸ਼ਨਸ ਲੱਗਦੇ ਐ ਇਹਦੇ ਵਿੱਚ ਜਿਹੜਾ ਮੀਡੀਆ ਯੂਜ਼ ਹੁੰਦਾ ਇਹ ਸਾਰੀਆਂ ਚੀਜ਼ਾਂ ਕੋਈ ਵੀ ਇੰਡੀਅਨ ਮੇਡ ਬਹੁਤ ਘੱਟ ਐ ਇਹਦੇ ਵਿੱਚ ਸਾਰਾ ਕੁਝ ਬਾਹਰੋਂ ਆਂਦਾ ਸੋ ਇਹ ਸਾਰੀਆਂ ਚੀਜ਼ਾਂ ਦੀ ਬੇਸਿਕ ਕਾਸਟ ਹੀ ਜ਼ਿਆਦਾ ਇਸ ਕਰਕੇ ਟ੍ਰੀਟਮੈਂਟ ਕਾਸਟ ਇਹਦੀ ਜ਼ਿਆਦਾ ਔਰ ਇਸ ਟਰੀਟਮੈਂਟ ਤੋਂ ਪੈਦਾ ਹੋਣ ਵਾਲੇ ਬੱਚੇ ਦੀ ਹੈਲਥ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਤੇ ਨਹੀਂ ਹੁੰਦੀ ਬੱਚੇ ਬਿਲਕੁਲ ਨਾਰਮਲ ਹੁੰਦੇ ਆ ਜੈਨੇਟਿਕਲੀ ਬਿਲਕੁਲ ਨਾਰਮਲ ਹੁੰਦੇ ਆ ਬੱਚੇ ਔਰ ਇਹ ਅ ਅੱਜ ਤੋਂ ਨਹੀਂ ਪਤਾ ਨਹੀਂ ਕਿੰਨੇ ਮਿਲੀਅਨਸ ਆ ਬੱਚੇ ਆ ਹੁਣ ਤਾਂ ਆਈਵੀਐਫ ਦੇ ਥਰੂ ਵਰਲਡ ਵਾਈਡ ਹੋ ਚੁੱਕੇ ਆ ਸੋ ਇਹਦੇ ਵਿੱਚ ਕਿਤੇ ਵੀ ਕੋਈ ਵੀ ਕੋਈ ਵੀ ਸਟੱਡੀ ਇਹੋ ਜੀ ਕਿਤੇ ਵੀ ਅਕਲੇਮ ਨਹੀਂ ਕੀਤਾ ਗਿਆ ਕਿ ਆਈਵੀਐਫ ਵਾਲੇ ਬੱਚੇ ਨਾਰਮਲ ਨਹੀਂ ਹੁੰਦੇ ਬਿਲਕੁਲ ਐਬਸੋਲੂਟਲੀ ਨਾਰਮਲ ਬੱਚੇ ਹੁੰਦੇ ਆ ਇਸ ਨੂੰ ਜਦੋਂ ਅਸੀਂ ਡਾਇਗਨੋਸ ਕਰ ਲੈਂਦੇ ਆ ਤੇ ਕੋਈ ਦਵਾਈਆਂ ਦਾ ਕੋਈ ਮੈਡੀਕਲ ਪ੍ਰੋਸੀਜਰ ਪਹਿਲੇ ਦਵਾਈਆਂ ਦਾ ਚੱਲਦਾ ਹੈ ਕਿ ਫਿਰ ਡਾਇਰੈਕਟ ਅਸੀਂ ਹਸਪੀਟਲ ਦਾ ਪ੍ਰੋਸੀਜਰ ਹੀ ਸ਼ੁਰੂ ਕਰਦੇ ਆ। ਦੇਖੋ ਇਹਦੀ ਵਿੱਚ ਥੋੜੀ ਪ੍ਰੈਪਰੇਸ਼ਨ ਲੱਗਦੀ ਜਦੋਂ ਪੇਸ਼ੈਂਟ ਆਂਦਾ ਹੈ ਪਹਿਲਾਂ ਉਹਦੀ ਏਵੈਲੂਏਸ਼ਨ ਨੂੰ ਸਾਨੂੰ ਟਾਈਮ ਲੱਗਦਾ ਸੀ ਰੀਜ਼ਨ ਲੱਭਣ ਦੀ ਕੋਸ਼ਿਸ਼ ਕਰਦੇ ਆ ਕਿ ਕਿੱਥੇ ਰੀਜ਼ਨ ਹੈ ਫਿਰ ਉਹਦੀ ਇੰਡੀਕੇਸ਼ਨ ਦੇ ਹਿਸਾਬ ਨਾਲ ਉਹਦਾ ਟਰੀਟਮੈਂਟ ਚੱਲਦਾ। ਕਈ ਪੇਸ਼ੈਂਟਸ ਨੂੰ ਤਾਂ ਡਾਇਰੈਕਟਲੀ ਵੀ ਸਾਈਕਲ ਸ਼ੁਰੂ ਕਰ ਸਕਦੇ ਜਿੰਨਾ ਚੇ ਮੇਜਰ ਕੋਈ ਕਾਰਨ ਨਹੀਂ ਦਿਖ ਰਿਹਾ ਪਰ ਕਈਆਂ ਨੂੰ ਪ੍ਰੈਪਰੇਸ਼ਨ ਲੱਗਦੀ ਹੈ ਇਹਦੇ ਵਾਸਤੇ ਥੋੜਾ ਟਾਈਮ ਲੱਗ ਜਾਂਦਾ ਹੈ ਜਿਹਨੂੰ ਅਸੀਂ ਪ੍ਰੀਪੇਅਰ ਕਰਕੇ ਫਿਰ ਅਸੀਂ ਆਈਵੀਐਫ ਸਾਈਕਲ ਉਹਨਾਂ ਨੂੰ ਦਈਏ ਐਸੀ ਸਾਡੇ ਕਾਬਿਲ ਡਾਕਟਰ ਗੁਰਸਿੰਦਰਨ ਤਾਰੀਵਾਲ ਜੀ ਨਾਲ ਉਹ ਮੇਜ ਜੋੜੇ ਇੱਥੇ ਆ ਕੇ ਸਿਮਰਨ ਆਈਵੀਐਫ ਪਟਾੜਾ ਰੋਡ ਤੇ ਮਿਲੋ ਤੇ ਆਪਣਾ ਇਲਾਜ ਕਰਵਾਓ ਮੈਂ ਕਰਨ ਹੰਡਾ 24 ਨਿਊਜ਼ ਤੋਂ